ਜੇਕਰ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਹੋਵੇ ਤਾਂ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇੱਕ ਸਿੱਖ ਪ੍ਰਚਾਰਕ ਹੋਈਏ ਜਾਂ ਫਿਰ ਸਾਡੇ ਕੋਲ ਬਹੁਤ ਸਾਰੇ ਪੈਸੇ ਹੋਣ ਤਾਂ ਹੀ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕਦੇ ਹਾਂ, ਬਲਕਿ ਅਸੀਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਰਹਿ ਕੇ ਵੀ ਸਿੱਖੀ ਦਾ ਪ੍ਰਚਾਰ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹਾਂ। ਤੇ ਇਸ ਦੀ ਇੱਕ ਬਹੁਤ ਹੀ ਸੋਹਣੀ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ ਭੋਲਾ ਸਿੰਘ khalsa ਵੱਲੋਂ। ਭੋਲਾ ਸਿੰਘ khalsa ਪਿੰਡ-ਪਿੰਡ ਜਾ ਕੇ icecream ਵੇਚਦੇ ਹਨ ਅਤੇ ਉਹਨਾਂ ਨੇ ਬਕਾਇਦਾ ਆਪਣੀ ਰੇਹੜੀ ਦੇ ਉੱਪਰ ਲਿਖ ਕੇ ਲਾਇਆ ਹੋਇਆ ਕਿ ਜਿਹੜੇ ਬੱਚੇ 5 ਤੋਂ 13 ਸਾਲ ਦੇ ਹਨ, ਜੇਕਰ ਉਹਨਾਂ ਨੂੰ japjisahib ਦਾ ਪਾਠ ਕੰਠ ਹੈ ਤਾਂ ਉਹਨਾਂ ਨੂੰ free icecream Bhola Singh khalsa ਵੱਲੋਂ ਦਿੱਤੀ ਜਾਵੇਗੀ। ਸੋ ਇੱਕ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਸੋ ਜਿੱਥੇ ਵੀ ਸਾਨੂੰ ਇਹ ਭੋਲਾ ਸਿੰਘ khalsa ਜੀ ਖੜੇ ਮਿਲਦੇ ਹਨ, ਉੱਥੇ ਸਾਨੂੰ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸੋ ਸਾਨੂੰ ਇਹਨਾਂ ਦੀ ਸਿਹਤ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਜੋ ਇਹ ਸੇਵਾ ਕਰ ਰਹੇ ਨੇ ਉਹ ਲੰਮੇ ਸਮੇਂ ਤੱਕ ਕਰਦੇ ਰਹਿਣ ਤੇ ਬੱਚੇ icecream ਖਾਣ ਦੇ ਬਹਾਨੇ ਇਹਨਾਂ ਨੂੰ japjisahib ਦਾ ਪਾਠ ਸੁਣਾਉਂਦੇ ਰਹਿਣ। ਜੇਕਰ ਤੁਹਾਨੂੰ ਵੀ ਭੋਲਾ ਸਿੰਘ khalsa ਦਾ ਇਹ ਉਪਰਾਲਾ ਬਹੁਤ ਵਧੀਆ ਲੱਗਾ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਜੇਕਰ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਹੋਵੇ ਤਾਂ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇੱਕ ਸਿੱਖ ਪ੍ਰਚਾਰਕ ਹੋਈਏ ਜਾਂ ਫਿਰ ਸਾਡੇ ਕੋਲ ਬਹੁਤ ਸਾਰੇ ਪੈਸੇ ਹੋਣ ਤਾਂ ਹੀ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕਦੇ ਹਾਂ, ਬਲਕਿ ਅਸੀਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਰਹਿ ਕੇ ਵੀ ਸਿੱਖੀ ਦਾ ਪ੍ਰਚਾਰ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹਾਂ। ਤੇ ਇਸ ਦੀ ਇੱਕ ਬਹੁਤ ਹੀ ਸੋਹਣੀ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ ਭੋਲਾ ਸਿੰਘ khalsa ਵੱਲੋਂ। ਭੋਲਾ ਸਿੰਘ khalsa ਪਿੰਡ-ਪਿੰਡ ਜਾ ਕੇ icecream ਵੇਚਦੇ ਹਨ ਅਤੇ ਉਹਨਾਂ ਨੇ ਬਕਾਇਦਾ ਆਪਣੀ ਰੇਹੜੀ ਦੇ ਉੱਪਰ ਲਿਖ ਕੇ ਲਾਇਆ ਹੋਇਆ ਕਿ ਜਿਹੜੇ ਬੱਚੇ 5 ਤੋਂ 13 ਸਾਲ ਦੇ ਹਨ, ਜੇਕਰ ਉਹਨਾਂ ਨੂੰ japjisahib ਦਾ ਪਾਠ ਕੰਠ ਹੈ ਤਾਂ ਉਹਨਾਂ ਨੂੰ free icecream Bhola Singh khalsa ਵੱਲੋਂ ਦਿੱਤੀ ਜਾਵੇਗੀ। ਸੋ ਇੱਕ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਸੋ ਜਿੱਥੇ ਵੀ ਸਾਨੂੰ ਇਹ ਭੋਲਾ ਸਿੰਘ khalsa ਜੀ ਖੜੇ ਮਿਲਦੇ ਹਨ, ਉੱਥੇ ਸਾਨੂੰ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸੋ ਸਾਨੂੰ ਇਹਨਾਂ ਦੀ ਸਿਹਤ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਜੋ ਇਹ ਸੇਵਾ ਕਰ ਰਹੇ ਨੇ ਉਹ ਲੰਮੇ ਸਮੇਂ ਤੱਕ ਕਰਦੇ ਰਹਿਣ ਤੇ ਬੱਚੇ icecream ਖਾਣ ਦੇ ਬਹਾਨੇ ਇਹਨਾਂ ਨੂੰ japjisahib ਦਾ ਪਾਠ ਸੁਣਾਉਂਦੇ ਰਹਿਣ। ਜੇਕਰ ਤੁਹਾਨੂੰ ਵੀ ਭੋਲਾ ਸਿੰਘ khalsa ਦਾ ਇਹ ਉਪਰਾਲਾ ਬਹੁਤ ਵਧੀਆ ਲੱਗਾ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਜੇਕਰ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਹੋਵੇ ਤਾਂ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇੱਕ ਸਿੱਖ ਪ੍ਰਚਾਰਕ ਹੋਈਏ ਜਾਂ ਫਿਰ ਸਾਡੇ ਕੋਲ ਬਹੁਤ ਸਾਰੇ ਪੈਸੇ ਹੋਣ ਤਾਂ ਹੀ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕਦੇ ਹਾਂ, ਬਲਕਿ ਅਸੀਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਰਹਿ ਕੇ ਵੀ ਸਿੱਖੀ ਦਾ ਪ੍ਰਚਾਰ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹਾਂ। ਤੇ ਇਸ ਦੀ ਇੱਕ ਬਹੁਤ ਹੀ ਸੋਹਣੀ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ ਭੋਲਾ ਸਿੰਘ khalsa ਵੱਲੋਂ। ਭੋਲਾ ਸਿੰਘ khalsa ਪਿੰਡ-ਪਿੰਡ ਜਾ ਕੇ icecream ਵੇਚਦੇ ਹਨ ਅਤੇ ਉਹਨਾਂ ਨੇ ਬਕਾਇਦਾ ਆਪਣੀ ਰੇਹੜੀ ਦੇ ਉੱਪਰ ਲਿਖ ਕੇ ਲਾਇਆ ਹੋਇਆ ਕਿ ਜਿਹੜੇ ਬੱਚੇ 5 ਤੋਂ 13 ਸਾਲ ਦੇ ਹਨ, ਜੇਕਰ ਉਹਨਾਂ ਨੂੰ japjisahib ਦਾ ਪਾਠ ਕੰਠ ਹੈ ਤਾਂ ਉਹਨਾਂ ਨੂੰ free icecream Bhola Singh khalsa ਵੱਲੋਂ ਦਿੱਤੀ ਜਾਵੇਗੀ। ਸੋ ਇੱਕ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਸੋ ਜਿੱਥੇ ਵੀ ਸਾਨੂੰ ਇਹ ਭੋਲਾ ਸਿੰਘ khalsa ਜੀ ਖੜੇ ਮਿਲਦੇ ਹਨ, ਉੱਥੇ ਸਾਨੂੰ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸੋ ਸਾਨੂੰ ਇਹਨਾਂ ਦੀ ਸਿਹਤ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਜੋ ਇਹ ਸੇਵਾ ਕਰ ਰਹੇ ਨੇ ਉਹ ਲੰਮੇ ਸਮੇਂ ਤੱਕ ਕਰਦੇ ਰਹਿਣ ਤੇ ਬੱਚੇ icecream ਖਾਣ ਦੇ ਬਹਾਨੇ ਇਹਨਾਂ ਨੂੰ japjisahib ਦਾ ਪਾਠ ਸੁਣਾਉਂਦੇ ਰਹਿਣ। ਜੇਕਰ ਤੁਹਾਨੂੰ ਵੀ ਭੋਲਾ ਸਿੰਘ khalsa ਦਾ ਇਹ ਉਪਰਾਲਾ ਬਹੁਤ ਵਧੀਆ ਲੱਗਾ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ।